ਉਹ ਕਿਹਾ ਜੀ ਉਹਨ ਇਸੇ ਕਰਕੇ ਆਪ ਆਏ ਆ ਆਰਪੀਐਫ ਫੌਲਾਂ ਨੂੰ ਘਰੌਣ ਲੱਗੇ ਆ ਜੀ ਤੇ ਨਾਲ ਜਿਉ ਗੀਆਰਪੀ ਦਾ ਐਸਐਚਓ ਆ ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੋਦ ਆਇਆ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਤੇ ਹੋਰ ਜਿਹੜੇ ਫੋਰ व्हीਲਰਸ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪੁਲਿਸ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਤਦ ਦੱਸਦੇ ਕਿ ਜਿੱਥੇ ਪੰਜਾਬ ਦੇ ਵਿੱਚ ਭਾਜਪਾ ਗੂ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਤੋਂ ਬਾਅਦ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਬੀਤੀ ਰਾਤ ਜਲੰਧਰ ਦੇ ਵਿੱਚ ਭਾਜਪਾ ਗੂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੁੰਦਾ ਹੈ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਹੇ ਨੇ ਜਿਸ ਦੇ ਚੱਲਦਿਆਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਇਸ ਦੌਰਾਨ ਰੇਲਵੇ ਸਟੇਸ਼ਨ ਤੇ ਆਉਣ ਵਾਲੇ ਯਾਤਰੀਆਂ ਦੇ ਬੈਗ ਚੈੱਕ ਕੀਤੇ ਜਾ ਰਹੇ ਨੇ ਡਾਕ ਸਕਾਟ ਦੀਆਂ ਟੀਮਾਂ ਦੇ ਨਾਲ ਰੇਲਵੇ ਸਟੇਸ਼ਨ ਤੇ ਚੈਕਿੰਗ ਹੋ ਰਹੀ ਹੈ ਤਾਂ ਦੱਸ ਦਈਏ ਕਿ ਅਸਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਪੁੱਲਰ ਮੌਜੂਦ ਨੇ ਇੱਕ ਪਾਸੇ ਨਸ਼ੇ ਦੇ ਖਿਲਾਫ ਲਗਾਤਾਰ ਪੁਲਿਸ ਵੱਲੋਂ ਮੁਹਿੰਮ ਵਿੱਢੀ ਹੋਈ ਹੈ ਤੇ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਜਾ ਰਹੀਆਂ ਨੇ ਉਧਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਬੀਤੀ ਰਾਤ ਸਾਬਕਾ ਮੰਤਰੀ ਤੇ ਭਾਜਪਾਗੂ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ ਇਸ ਦੇ ਨਾਲ ਹੀ ਆਰਪੀਐਫ ਤੇ ਜੀਆਰਪੀ ਪੁਲਿਸ ਵੀ ਲਗਾਤਾਰ ਨਾਲ ਤਣਾਤ ਨਜ਼ਰ ਆ ਰਹੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜੀਬਲ ਤੇ ਅਲਰਟ ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਹਨ ਸੋ ਦੈਟ ਓਵਰਆਲ ਸਕਿਉਰਟੀ ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ 'ਚ ਹੁੰਦੇ ਆ ਜਾ ਪਲੇਟਫਾਰਮ ਤੇ ਜਾ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਹੈ ਸੋ ਉਸੇ ਉੱਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰ ਪੁਲਿਸ ਅਮਰਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਵੇ ਥੋੜੇ ਚੰ ਅਸੀਂ ਸਾਰਾ ਜਿਹੜਾ ਨੈਕਸਟ ਇਸ ਤੋਂ ਇਲਾਵਾ ਜਿਹੜੇ ਸਿਕਿਉਰਟੀ ਐ ਥਰੈਟਨ ਪਰਸਨ ਦੀ ਔਰ ਵਰਨੇਬਲ ਜਗਾਹ ਦੀ ਗਵਰਨਮੈਂਟ ਬਿਲਡਿੰਗ ਦੀ ਉਹ ਵੀ ਨਾਲ ਨਾਲ ਅਸੀਂ ਜਿਹੜੀ ਐ ਸਟੋਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨਸ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਚੱਲੀ ਹੋਈ ਹੈ ਬਹੁਤ ਬੜੀਆਂ ਕਾਮਯਾਬੀਆਂ ਆਪਨ ਮਿਲਿਆ ਹੁਣ ਵੀ ਜਿਹੜੀ ਐ ਉਹਦੇ ਵਿੱਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਨ ਉਹਦੇ ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਈਅਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ ਚ ਫੰਡ ਚ ਕਾਫੀ ਕਾਮਯਾਬ ਹੋਏ ਆਂ ਔਰ ਵੱਡੀਆਂ ਰਿਕਵਰੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ ਹੈ ਦੇਖੋ ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ ਪਿੱਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਹੋਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ ਔਰ ਤੁਸੀਂ ਦੇਖਿਆ ਕਿ ਗਵਰਨਰ ਸਾਹਿਬ ਦੀ ਜਿਹੜੀ ਪੱਦੀ ਯਾਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬਹੁਤ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭਰਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਕ੍ਰਟਨ ਵੀਆਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀ ਇੰਦੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਜਾਏ। ਸਰ ਜੋਡੀ ਲੱਗੇ ਜਦ ਆਪਾਂ ਬੈਲਟ ਲੱਗੀਏ ਤੇ ਇਹ ਕਦੀ ਚੱਲਦੀ ਨਹੀਂ। ਬਹੁਤ ਘਾਟੇ ਚੱਲਦੀ ਹੈ ਤੇ ਚੱਕੀ ਹੁੰਦੀ ਨਹੀਂ। ਅੱਜ ਕਿਲਾਇਆ ਜੀ ਹੁਣ ਇਸੇ ਕਰਕੇ ਆਪ ਆਏ ਆ। ਆਰਪੀਐਫ ਫੋਲਾਂ ਨੂੰ ਬਰਾਉਣ ਲੱਗੇ ਆਂ ਜੀ ਤੇ ਨਾਲ ਜਿਓ ਜੀਆਰਪੀ ਦਾ ਸਾਡਾ ਐਸਐਚਓ ਹੈ। ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੋਦ ਆਇਆ। ਅੱਛਾ ਸਰ ਅੱਜ ਕੋਈ ਅਲਰਟ ਇਨਪੁਟ ਹੈ ਕੋਈ ਅਨੁਸਤਰਾ ਦਾ ਜਿਹੜੀ ਚੀਜ਼ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਟੂਰੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੇਜ ਸਰਪ੍ਰਾਈਜ਼ ਚੈੱਕ ਕਰ ਲਈਏ ਥੋੜਾ ਉਸ ਸਿਰਲੇ ਵਿੱਚ ਅਸੀਂ ਆਏ ਹੁਣ ਇਸ ਵਾਰ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਏਰੀਆ ਦੀ ਸਿਕਿਉਰਿਟੀ ਤੇ ਓਵਰਆਲ ਪਾਰਕਿੰਗ ਦੀ ਸਿਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਜਿਹੜਾ ਜਲੰਧਰ ਬਲਾਸਟ ਹੋਇਆ ਉਸ ਤੋਂ ਬਾਅਦ ਕੋਈ ਕੋਈ ਸੁਰੱਖਿਆ ਵਧਾਉਣ ਦੀ ਗੱਲ ਹੈ ਕਿਉਂਕਿ ਜਿਸ ਤਰੀਕੇ ਨਾਲ ਕੋਈ অলਰੈਡੀ ਮੈਂ ਪਹਿਲਾਂ ਦੱਸ ਚੁੱਕਿਆ ਅਸੀਂ ਪੂਰੇ ਅਲਰਟ ਆ ਔਰ ਇਨਸ਼ੋਰ ਕਰਦੇ ਹਾਂ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਨੋਮੀਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਨਕਲੂਡਿੰਗ ਮੈਂ ਵੀ ਕਾਫੀ ਅਸੀਂ ਆਪ ਆਪ ਰਾਤ ਨੂੰ ਬਾਹਰ ਰਹਿੰਦਾ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਟੀ ਆ ਉਹ ਵਧੀ ਰਹੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾਉਣਾ ਹੋਰ ਸੁਰੱਖਿਆ ਦੇ ਰਕਮਾਂ ਕਿੱਦਾਂ ਦਿੱਤਾ ਜਾ ਰਹੇ ਨੇ ਤਾਂ ਕਿ ਇਹਨਾਂ ਨੂੰ ਹੋਰ ਸੁਰੱਖਿਅਤ ਕੀਤਾ ਜਾਵੇ ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਆ ਬਾਰਡਰ ਬੈਲਟ ਆ ਕੋ ਸਾਰੇ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਜਿਹੜੇ ਹੋਰ ਜਿਹੜੇ 4 ਵੀਲਰਸ ਉਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਫਰੀ ਵੀਲਰ ਹੈ ਰਾਤ ਨੂੰ ਕੋਈ ਚੋਰੀ ਦਾ ਸਵਾਨਟ ਹੁੰਦਾ ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਸਾਡਾ ਕ੍ਰਾਈਮ ਰੇਟ ਕੀ ਸਾਰੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਅਫੀਸਰ ਲਾਏ ਹੁੰਦੇ ਉਸ ਤੋਂ ਇਲਾਵਾ ਵਿਜੀਬਲ ਨਾਕੇ ਤਾਂ ਤੁਸੀਂ ਦੇਖਦੇ ਹੋ ਜਿੱਥੇ ਕਾਫੀ ਵਹੀਕਲ ਇੰਪਾਉਂਡ ਕੀਤੇ ਜਾਂਦੇ ਬਿਨਾਂ ਕਾਰਜਾ ਸਪੈਸ਼ਲੀ ਜਿਹੜੇ ਯੰਗਸਟਰਸ ਉਮਰੇ ਆ ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਇੱਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ ਜਿਹਨੂੰ ਹਰਿੰਦਰ ਨਾਲ ਅਕਸਰ ਫੜਿਆ ਗਿਆ ਉਹਦੇ ਬਾਰੇ ਤੁਹਾਨੂੰ ਕੱਲ ਗੱਲ ਕਰਾਂਗੇ ਜੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਥੋੜੀ ਜੀ ਇੰਟੈਰਨਲ ਸਕਿਉਰਟੀ ਨੂੰ ਲੈ ਕੇ ਹੋਰ ਕੁਝ ਪੀਕ ਜੀ ਤਰ੍ਹਾਂ ਦੇ ਹੈ ਮੈਨੂੰ ਇੱਦਾਂ ਤੁਹਾਨੂੰ ਸੀ ਲੱਗ ਰਹੀ ਹੋ ਜਿੱਥੇ ਕੰਮ ਕਰ ਰਿਹਾ ਦੇਖੋ ਲੋਕਾਂ ਤੋਂ ਮੈਂ ਬੇਸ਼ੱਕ ਅਪੀਲ ਕਰਦਾ ਰਹਿਣਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਬੇਸ਼ੱਕ ਤੁਹਾਡੇ ਵੱਲੋਂ ਵੀ ਸਾਰੇ মিডিਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਬੰਦਾ ਦਿਖੇ ਜਾਂ ਇਸ ਸਪੈਸ਼ੀਅਲ ਆਬਜੈਕਟ देखे ਚੀਜ਼ ਦੇਖੇ ਸਾਰਨਾ ਜ਼ਰੂਰ ਸ਼ੇਅਰ ਕਰਦੇ ਪ੍ਰੋਫੈਸਰ ਜਿਨੇ ਮਾਮਲੇ ਸਾਰੇ ਪੂਰੇ ਸੋਲਵ ਕਰ ਲਏਗੇ ਹਾਂਜੀ ਇਸੋ ਲਾਵਾ ਥੱਲੇ ਹੋਰ ਇਸ ਤਰ੍ਹਾਂ ਦੇ ਘਟਨਾਵਾਂ ਨਾ ਹੋਣ ਕੋਈ ਸਪੈਸ਼ੀਅਲ ਸਕਿਉਰਿਟੀ ਚੱਕੀਆਂ ਕੋਈ ਇੰਦਰ ਦੀ ਟੀਮ ਕੋਲ ਕਿਉਂ ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ ਉਹਨਾਂ ਨੇ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਦੀ ਸਿਕਿਉਰਿਟੀ ਉਹਰ ਸਕੋਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫਰੈਂਸ ਸਰ ਬੈਟਰੀ ਰਿਕਸ਼ਾ ਚਾਲਕ ਜਿਹੜੇ ਉਹਦੀ ਆਈਡੈਂਟੀਫਿਕੇਸ਼ਨ ਵਾਸਤੇ ਆਪਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤ ਸਰ ਚਾਹ ਪਨੰਬਰ ਲਾਏ ਆ ਸੋ ਮੈਂ ਤੁਹਾਡੇ ਰਾਹੀਂ ਸਾਰੇ ਵਸਨੀਕਾਂ ਨੂੰ ਇਹ ਅੰਮ੍ਰਿਤ ਗੁਰੂ ਨਗਰ ਦੇ ਵਸਨੀਕਾਂ ਨੂੰ ਬੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਅਸੀਂ ਆਲਰੇਡੀ ਐਸਐਚਓ ਦੀ ਮੀਟਿੰਗ ਤੇ ਕੱਲ ਕੀਤੀ ਸੀ ਗੱਲ ਕਿ ਕਿਤੇ ਵੀ ਇਹ ਹੋ ਜਾਇਆ ਹੈ ਉਹਨੇ ਬਾਉਂਡ ਕਰੋ ਸੋ ਦੱਟ ਵਿਦਆਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਸਰ ਯੂਨੀਫਾਰਮ ਵੀ ਸਰ ਕੀ ਪੀਆ ਸਰ ਹਾਂਜੀ ਯੂਨੀਫਾਰਮ ਵੀ ਵੜਾਈ ਨਾ ਦੇ ਉਹ ਵੀ ਦੇਖ ਲੈਂਦੇ ਆਪਾਂ ਆਟੋ ਵਾਲਿਆਂ ਦੀ ਬਟ ਅਸੀਂ ਨੰਬਰ ਜੂਰ ਹੋਰ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡਟਰੀ ਕਰਵਾਇਆ ਅੱਗੇ ਉਹਨੂੰ ਇਨਸ਼ੋਰ ਕਰ ਰਿਹਾ ਹਾਂ